ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ sachkahoon ਦੀ ਇਸ ਅਗਲੀ ਲੜੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਪੰਜਾਬ ਦਾ ਤੇ ਕੇਂਦਰ ਦਾ, ਸੈਂਟਰ ਦਾ ਜਿਹੜਾ ਰੌਲਾ ਹੈ, ਆਪਸ ਵਿੱਚ ਰੇੜਕਾ ਹੈ ਜਾਂ ਵਿਤਕਰੇ ਦਾ ਜਿਹੜਾ ਦੋਸ਼ ਲੱਗਦਾ ਹੈ, ਇਹ ਬਹੁਤ ਲੰਬਾ ਇਤਿਹਾਸ ਹੈ। ਹਰ ਪੰਜਾਬੀ ਦੇ ਅੰਦਰ ਕਿਤੇ ਨਾ ਕਿਤੇ ਇਹ ਗਿਲਾ ਹੈ ਕਿ ਇਸ ਸੂਬੇ ਦੇ ਨਾਲ ਕਦੇ ਨਾ ਕਦੇ ਧੱਕਾ ਹੋਇਆ ਹੈ ਜਾਂ ਗਲਤ ਹੋਇਆ ਹੈ, ਜਾਂ ਜਿਹੜੇ ਸਾਡੇ ਮੁੱਦੇ ਨੇ ਉਹ ਮੁਕੰਮਲ ਤੌਰ ਤੇ ਜਿਹੜੇ ਉਹ ਸੁਲਝਾਏ ਨਹੀਂ ਗਏ, ਪੈਂਡਿੰਗ ਰੱਖੇ ਗਏ ਤੇ ਬਾਰ-ਬਾਰ ਜਿਹੜਾ ਹੈ ਪੰਜਾਬ ਦੇ ਨਾਲ ਧੱਕਾ ਜਿਹੜਾ ਹੈ ਕੀਤਾ ਗਿਆ ਹੈ ਜਾਂ ਗਲਤ ਜਿਹੜਾ ਹੈ ਵਿਤਕਰਾ ਕੀਤਾ ਗਿਆ ਹੈ। ਕਾਣੀ ਵੰਡ ਲਾ ਲਈਏ, ਜਦੋਂ ਸੂਬੇ ਅਲੱਗ-ਅਲੱਗ ਹੋਏ ਨੇ, ਜਾਂ ਪਾਣੀਆਂ ਦੇ ਮਸਲੇ ਹਜੇ ਤੱਕ ਜਿਹੜੇ ਨੇ ਪੈਂਡਿੰਗ ਨੇ, ਚੰਡੀਗੜ੍ਹ ਦਾ ਜਿਹੜਾ ਹੈ ਪੰਜਾਬ ਦੀ ਰਾਜਧਾਨੀ ਨਾ ਬਣਾਉਣਾ, ਉਹਨੂੰ ਸਾਂਝੀ ਰਾਜਧਾਨੀ ਬਣਾਉਣਾ ਤੇ ਯੂਨੀਅਨ ਟੈਰੀਟਰੀ ਜਿਹੜਾ ਹੈ ਬਣਾ ਦੇਣਾ, ਪੰਜਾਬੀ ਬੋਲਦੇ ਇਲਾਕੇ ਹਜੇ ਕੁਝ ਰਹਿੰਦੇ ਨੇ, ਪੰਜਾਬ ਨੂੰ ਨਾ ਦਿੱਤੇ ਜਾਣਾ, ਇੱਕ ਲੰਬੀ ਲਿਸਟ ਹੈ ਇਹਨਾਂ ਮਸਲਿਆਂ ਦੀ ਤੇ ਇਹਦੇ ਨਤੀਜੇ ਜਿਹੜੇ ਨੇ ਉਹ ਵੀ ਪੰਜਾਬ ਨੇ ਬਹੁਤ ਹੀ ਜਿਹੜੇ ਨੇ ਉਹ ਮੁਸ਼ਕਿਲ ਭਰੇ ਹਾਲਾਤ ਜਿਹੜੇ ਨੇ ਉਹ ਦੇਖੇ ਨੇ, ਭੁਗਤੇ ਨੇ। ਹੁਣ ਜੋ ਇੱਕ ਨਵਾਂ ਮਸਲਾ ਖੜ੍ਹਾ ਹੋ ਗਿਆ, ਲੱਗਦਾ ਹੈ ਕਿ ਇਹ ਲਿਸਟ ਦੇ ਵਿੱਚ ਇੱਕ ਹੋਰ ਮਸਲਾ ਜਿਹੜਾ ਹੈ ਉਹ ਜੁੜਨ ਜਾ ਰਿਹਾ ਹੈ। ਉਹ ਮਸਲਾ ਹੈ, ਉਹ ਹੈ ਸ਼ਾਨਨ ਪ੍ਰੋਜੈਕਟ ਦਾ ਜੀ। ਸ਼ਾਨਨ ਪ੍ਰੋਜੈਕਟ ਕੀ ਹੈ, ਇਹ ਮਸਲਾ ਕੀ ਹੈ, ਅੱਜ ਤੁਹਾਡੇ ਨਾਲ ਇਸ ਚੀਜ਼ ਦੀ ਸਾਂਝ ਪਾਵਾਂਗੇ। ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹਾ ਜਿਹੜਾ ਹੈ, ਉੱਥੋਂ ਦੀ ਬਰੋਟ ਵੈਲੀ ਹੈ ਜਿਹੜੀ, ਉਸ ਦੇ ਜੋਗਿੰਦਰ ਨਗਰ ਜਗ੍ਹਾ ਜਿਹੜੀ ਹੈ ਉਹਦੇ ਵਿੱਚ ਸਥਿਤ ਹੈ 110 ਮੈਗਾਵਾਟ ਦਾ ਹਾਈਡਲ ਪਾਵਰ ਪ੍ਰੋਜੈਕਟ ਜਿਹੜਾ ਹੈ, ਪਾਣੀ ਤੋਂ ਬਿਜਲੀ ਬਣਾਉਣ ਵਾਲਾ ਜਿਹੜਾ ਪ੍ਰੋਜੈਕਟ ਹੈ, ਉਸ ਦਾ ਨਾਮ ਜਿਹੜਾ ਹੈ ਸ਼ਾਨਨ ਪ੍ਰੋਜੈਕਟ ਹੈ। 6000 ਫੁੱਟ ਦੀ ਜਿਹੜੀ ਹਾਈਟ ਹੈ ਉਸ ਤੇ ਦੋ ਛੋਟੀਆਂ ਨਦੀਆਂ ਜਿਹੜੀਆਂ ਨੇ, ਜਾਂ ਇਹ ਕਹਿ ਲਓ ਉਖਲ ਰਿਵਰ ਹੈ ਉਸ ਦਾ ਨਾਮ, ਇਹ ਜਿਹੜਾ ਹੈ ਬਿਆਸ ਦਰਿਆ ਦੀ ਟ੍ਰਿਬਿਊਟਰੀ ਜਿਹਨੂੰ ਕਿਹਾ ਜਾਂਦਾ ਹੈ, ਉਹ ਹੈ। ਇਸ ਦਰਿਆ ਦੇ ਉੱਤੇ ਜਿਹੜਾ ਹੈ ਇਹ ਪ੍ਰੋਜੈਕਟ ਬਣਿਆ ਹੋਇਆ ਹੈ। 1922 ਦੇ ਵਿੱਚ ਪੰਜਾਬ ਦੇ ਚੀਫ ਇੰਜੀਨੀਅਰ ਸੀਗੇ ਕਰਨਲ ਬੈਟੀ, ਉਹਨਾਂ ਨੇ ਜਿਹੜਾ ਹੈ ਇਸ ਨੂੰ ਪ੍ਰੋਜੈਕਟ ਨੂੰ ਬਣਾਉਣ ਦਾ, ਸ਼ੁਰੂ ਕਰਨ ਦਾ ਜਿਹੜਾ ਹੈ ਉਹ ਸੋਚਿਆ, ਉਹ ਆਈਡੀਆ ਉਹਨਾਂ ਦੇ ਦਿਮਾਗ ਦੀ ਉਪਜ ਹੈ ਇਹ। ਇਸ ਨੂੰ ਉਹਨਾਂ ਨੇ ਸੋਚਿਆ ਤੇ 48 ਮੈਗਾਵਾਟ ਦਾ ਜਿਹੜਾ ਹੈ ਇਹ ਪਲਾਂਟ ਜਿਹੜਾ ਹੈ ਇਸ ਜਗ੍ਹਾ ਲਾਇਆ ਗਿਆ। 2,53,43,709 ਰੁਪਏ ਇਹਦੀ ਕੁੱਲ ਲਾਗਤ ਜਿਹੜੀ ਹੈ ਆਈ ਸੀ ਇਸ ਪ੍ਰੋਜੈਕਟ ਨੂੰ ਬਣਾਉਣ ਲੱਗੇ ਉਸ ਟਾਈਮ ਦੇ ਵਿੱਚ। 1922 ਦੇ ਵਿੱਚ ਜਿਹੜਾ ਹੈ ਸ਼ੁਰੂ ਹੋਇਆ ਸੀ ਇਹ ਤੇ 1932 ਨੂੰ ਜਾ ਕੇ ਇਸ ਪ੍ਰੋਜੈਕਟ ਨੂੰ ਕਮਿਸ਼ਨ ਕੀਤਾ ਗਿਆ, ਮਤਲਬ ਇਸ ਨੂੰ ਆਪਰੇਸ਼ਨਲ ਕੀਤਾ ਗਿਆ, ਇਹਨੂੰ ਚਾਲੂ ਕੀਤਾ ਗਿਆ, ਇਸ ਤੋਂ ਬਿਜਲੀ ਬਣਾਉਣੀ ਜਿਹੜੀ ਹੈ ਚਾਲੂ ਹੋਈ। ਸੋ 10 ਸਾਲ ਦਾ ਲੰਬਾ ਵਕਤ ਜਿਹੜਾ ਹੈ ਇਸ ਪ੍ਰੋਜੈਕਟ ਨੂੰ ਬਣਨ ਤੇ ਲੱਗਿਆ।
2.5 ਕਰੋੜ ਤੋਂ ਜ਼ਿਆਦਾ ਦੀ ਉਸ ਟਾਈਮ ਦੇ ਇਹਦੇ ਉੱਪਰ ਲਾਗਤ ਆਈ। ਹੁਣ 3 ਮਾਰਚ 1925 ਨੂੰ ਮੰਡੀ ਦੇ ਉਸ ਟਾਈਮ ਦੇ ਜਿਹੜੇ ਰਾਜਾ ਸੀਗੇ ਜੋਗਿੰਦਰ ਸੇਨ ਬਹਾਦਰ, ਹਿਜ਼ ਐਕਸੀਲੈਂਸੀ ਦਾ ਜੋਗਿੰਦਰ ਸੇਨ ਬਹਾਦਰ, ਉਹਨਾਂ ਦੇ ਵਿਚਕਾਰ ਤੇ Secretary of State for India, ਉਹਨਾਂ ਦੇ ਵਿਚਕਾਰ ਇੱਕ ਸਮਝੌਤਾ ਹੁੰਦਾ ਹੈ, ਐਗਰੀਮੈਂਟ ਹੁੰਦਾ ਹੈ ਇਸ ਪ੍ਰੋਜੈਕਟ ਨੂੰ ਬਣਾਉਣ ਦੇ ਵਾਸਤੇ। ਉਸ ਦੇ ਸਮਝੌਤੇ ਦੇ ਤਹਿਤ ਹੀ ਜਿਹੜਾ ਹੈ ਇਹ ਪ੍ਰੋਜੈਕਟ ਬਣਿਆ ਹੈ। 1966 ਨੂੰ ਜਦੋਂ ਪੰਜਾਬ ਦੀ ਵੰਡ ਹੁੰਦੀ ਹੈ, ਪੰਜਾਬ, ਹਰਿਆਣਾ ਤੇ ਹਿਮਾਚਲ ਤਿੰਨ ਸੂਬੇ ਜਿਹੜੇ ਨੇ ਉਹ ਬਣਦੇ ਨੇ, ਪੰਜਾਬ ਦੀ ਵੰਡ ਹੁੰਦੀ ਹੈ, ਉਸ ਟਾਈਮ ਜਿਹੜਾ ਇਹ ਪ੍ਰੋਜੈਕਟ ਹੈ ਉਹ ਪੰਜਾਬ ਨੂੰ ਅਲਾਟ ਕੀਤਾ ਗਿਆ। 1966 ਦਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਜਿਹੜਾ ਹੈ, ਉਸ ਦੀ ਇੱਕ ਪ੍ਰੋਵੀਜ਼ਨ ਦੇ ਤਹਿਤ ਹੀ ਜਿਹੜੀ ਹੈ ਇਹ ਅਲਾਟਮੈਂਟ ਕੀਤੀ ਗਈ। ਹਿਮਾਚਲ ਪ੍ਰਦੇਸ਼ ਨੇ ਉਸ ਟਾਈਮ ਵੀ ਇਸ ਅਲਾਟਮੈਂਟ ਦੇ ਉੱਤੇ ਜਿਹੜਾ ਹੈ ਉਹ ਇਤਰਾਜ਼ ਜਤਾਇਆ ਸੀਗਾ ਕਿ ਸਾਨੂੰ ਇਹ ਮਨਜ਼ੂਰ ਨਹੀਂ, ਹਿਮਾਚਲ ਨੂੰ ਮਿਲਣਾ ਚਾਹੀਦਾ ਹੈ। ਪਰ ਗਵਰਨਮੈਂਟ ਆਫ ਇੰਡੀਆ ਨੇ ਇੱਕ ਚਿੱਠੀ ਲਿਖੀ 2 ਮਾਰਚ 1972, 2 ਮਾਰਚ 1972 ਨੂੰ ਜਿਹੜੀ ਇਹ ਚਿੱਠੀ ਲਿਖੀ, ਉਸ ਦੇ ਵਿੱਚ ਉਹਨਾਂ ਨੇ ਇਸ ਜਿਹੜੀ ਅਲਾਟਮੈਂਟ ਹੈ ਜੋ ਪੰਜਾਬ ਨੂੰ ਕੀਤੀ ਗਈ ਸੀ ਇਸ ਪ੍ਰੋਜੈਕਟ ਦੀ, ਉਸ ਨੂੰ ਰੀਅਫਰਮ ਕੀਤਾ, ਮਤਲਬ ਦੁਬਾਰਾ ਉਸ ਨੂੰ ਪੱਕਾ ਕੀਤਾ ਕਿ ਨਹੀਂ, ਜੋ ਅਸੀਂ ਇਹ 1966 ਦੇ ਵਿੱਚ ਅਲਾਟਮੈਂਟ ਕੀਤੀ ਹੈ ਉਹ ਬਿਲਕੁਲ ਜਾਇਜ਼ ਹੈ, ਇਹ ਪਲਾਂਟ ਜਿਹੜਾ ਹੈ ਉਹ ਪੰਜਾਬ ਦੇ ਕੋਲ ਹੀ ਰਹੇਗਾ। ਇਹ ਜਿਵੇਂ ਮੈਂ ਤੁਹਾਨੂੰ ਦੱਸਿਆ 48 ਮੈਗਾਵਾਟ ਦਾ ਪਲਾਂਟ ਲੱਗਿਆ ਸੀਗਾ। ਮਾਰਚ 1982 ਦੇ ਵਿੱਚ ਜਿਹੜਾ ਹੈ ਹੋਰ ਇੱਕ ਜਿਹੜਾ 50 ਮੈਗਾਵਾਟ ਦਾ ਇਸ ਦੇ ਵਿੱਚ ਇਜ਼ਾਫਾ ਹੋਇਆ ਤੇ ਇਹ ਜਿਹੜਾ ਪਲਾਂਟ ਹੈ ਉਹਦੀ ਕਪੈਸਿਟੀ 110 ਮੈਗਾਵਾਟ ਹੋ ਗਈ। ਇਹ ਜਿਹੜਾ 1982 ਦੇ ਵਿੱਚ ਕਮਿਸ਼ਨ ਹੋਇਆ। ਇਹ ਜਿਹੜੀ ਮਸ਼ੀਨਰੀ ਹੈ ਭਾਰਤ ਹੈਵੀ ਇਲੈਕਟ੍ਰੀਕਲ ਲਿਮਟਿਡ ਜਿਹੜਾ BHEL ਭੇਲ ਜਿਹਨੂੰ ਕਿਹਾ ਜਾਂਦਾ ਹੈ, ਉੱਥੋਂ ਇਹ ਮਸ਼ੀਨਰੀ ਜਿਹੜੀ ਆਈ ਸੀ। ਇਹਦੀ ਜਿਹੜੀ ਬਿਜਲੀ ਪੈਦਾ ਕਰਨ ਦੀ ਖਮਤਾ ਹੈ 98-99 ਦੇ ਸਾਲ ਦੇ ਵਿੱਚ 637 ਮੈਗਾ ਯੂਨਿਟ ਜਿਹੜੀ ਹੈ ਇਹਨੇ MU ਉਹ ਬਿਜਲੀ ਦਾ ਰਿਕਾਰਡ ਉਤਪਾਦਨ ਕੀਤਾ। 2010-11 ਦੇ ਵਿੱਚ ਵੀ ਜਿਹੜੀ ਹੈ 597 MU ਜਿਹੜਾ ਹੈ ਉਹ ਮਿਲੀਅਨ ਯੂਨਿਟਸ ਦੇ ਜਿਹੜਾ ਹੈ ਉਹ ਇੱਥੋਂ ਉਤਪਾਦਨ ਹੋਇਆ। ਕਹਿਣ ਦਾ ਭਾਵ ਇਹ ਹੈ ਕਿ ਇਹ ਇੰਨਾ ਪੁਰਾਣਾ ਹੋਣ ਦੇ ਬਾਵਜੂਦ ਵੀ ਜਿਹੜਾ ਹੈ ਇਹ ਪ੍ਰੋਜੈਕਟ ਹਜੇ ਵੀ ਬਹੁਤ ਜਿਹੜਾ ਹੈ ਆਪਣੀ ਕਪੈਸਿਟੀ ਦੇ ਮੁਤਾਬਿਕ ਚੱਲ ਰਿਹਾ ਹੈ ਤੇ ਉੱਥੋਂ ਬਿਜਲੀ ਜਿਹੜੀ ਹੈ ਉਹ ਪੈਦਾ ਹੋ ਰਹੀ ਹੈ, ਸਹੀ ਹਾਲਾਤਾਂ ਦੇ ਵਿੱਚ ਸਹੀ ਜਿਹੜਾ ਹੈ ਕੰਮ ਕਰ ਰਿਹਾ ਹੈ, ਇੰਨਾ ਪੁਰਾਣਾ ਹੋਣ ਦੇ ਬਾਵਜੂਦ। ਹੁਣ ਗੱਲ ਇਹ ਹੈ ਕਿ ਮਸਲਾ ਕੀ ਹੈ, ਰੌਲਾ ਕੀ ਹੈ। ਇਸ ਸਾਲ 2 ਮਾਰਚ ਨੂੰ ਜਿਹੜੀ ਹੈ ਉਹ ਜਿਹੜਾ ਮਹਾਰਾਜਾ ਮੰਡੀ ਦੇ ਨਾਲ ਸਮਝੌਤਾ ਹੋਇਆ ਸੀ, ਉਹਦੀ ਲੀਜ਼ ਜਿਹੜੀ ਹੈ ਉਹ 99 ਸਾਲਾਂ ਦੀ ਲੀਜ਼ ਸੀ, ਉਹ ਖਤਮ ਹੋ ਗਈ।
ਜਦੋਂ ਉਹ ਲੀਜ਼ ਖਤਮ ਹੋ ਜਾਂਦੀ ਹੈ ਤਾਂ ਹਿਮਾਚਲ ਸਰਕਾਰ ਫਿਰ ਜਿਹੜਾ ਹੈ ਉਹ ਆਪਣਾ ਦਾਅਵਾ ਪੇਸ਼ ਕਰ ਦਿੰਦੀ ਹੈ ਕਿ ਹੁਣ ਇਹ ਲੀਜ਼ ਖਤਮ ਹੋ ਗਈ ਹੈ, ਇਹ ਪ੍ਰੋਜੈਕਟ ਜਿਹੜਾ ਹੈ ਉਹ ਸਾਨੂੰ ਮਿਲਣਾ ਚਾਹੀਦਾ ਹੈ। ਕੱਲ੍ਹ ਹੀ ਹਜੇ ਜਿਹੜੇ ਚੀਫ ਮਿਨਿਸਟਰ ਉੱਥੋਂ ਦੇ ਸੁਖਵਿੰਦਰ ਸੁੱਖੂ ਨੇ, ਉਹਨਾਂ ਨੇ ਬਿਆਨ ਜਾਰੀ ਕੀਤਾ ਕਿ ਜੀ ਜੇ ਸਾਨੂੰ ਇਹ ਪ੍ਰੋਜੈਕਟ ਨਾ ਮਿਲਿਆ ਤਾਂ ਅਸੀਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਅਸੀਂ ਸੁਪਰੀਮ ਕੋਰਟ ਜਾਵਾਂਗੇ ਇਸ ਪ੍ਰੋਜੈਕਟ ਨੂੰ ਲੈਣ ਵਾਸਤੇ। ਉਹ ਜਿਹੜਾ ਹੈ 31 ਅਕਤੂਬਰ ਤੱਕ ਦਾ ਜਿਹੜਾ ਹੈ ਟਾਈਮ ਪੰਜਾਬ ਸਰਕਾਰ ਨੂੰ ਦੇ ਰਹੇ ਨੇ ਕਿ ਉਹ ਆਪਣਾ ਦਾਅਵਾ ਛੱਡ ਦੇਵੇ ਤੇ ਪ੍ਰੋਜੈਕਟ ਜਿਹੜਾ ਹੈ ਉਹ ਹਿਮਾਚਲ ਨੂੰ ਦੇ ਦੇਵੇ, ਵਰਨਾ ਉਹ ਸੁਪਰੀਮ ਕੋਰਟ ਚਲੇ ਜਾਣਗੇ। ਹੁਣ ਇੱਥੇ ਇੱਕ ਜ਼ਿਕਰਯੋਗ ਚੀਜ਼ ਇਹ ਵੀ ਹੈ ਕਿ ਜਦੋਂ ਇਹ ਲੀਜ਼ ਮਾਰਚ 2 ਨੂੰ ਖਤਮ ਹੋਣੀ ਸੀ, ਉਸ ਤੋਂ ਇੱਕ ਦਿਨ ਪਹਿਲਾਂ ਹੀ ਠੀਕ ਜਿਹੜਾ ਹੈ ਉਹ ਸੈਂਟਰ ਸਰਕਾਰ ਨੇ ਇੱਕ ਆਰਡਰ ਜਾਰੀ ਕਰ ਦਿੱਤਾ ਤੇ ਇਹ ਕਿਹਾ ਕਿ ਇਹ ਜਿਹੜਾ ਹੈ ਇਸ ਪ੍ਰੋਜੈਕਟ ਤੇ ਸਟੇਟਸ ਕੋ ਮੇਨਟੇਨ ਕੀਤਾ ਜਾਵੇ, ਯਾਨੀ ਕਿ ਜਿਵੇਂ ਹੈ ਉਵੇਂ ਹੀ ਰਹੇ। ਮਤਲਬ ਜੇ ਪੰਜਾਬ ਕੋਲ ਇਹਦੇ ਮਾਲਕੀ ਹੱਕ ਹੈ ਤਾਂ ਪੰਜਾਬ ਕੋਲ ਹੀ ਇਹ ਪ੍ਰੋਜੈਕਟ ਰਹਿਣਾ ਚਾਹੀਦਾ ਹੈ। ਲੀਜ਼ ਖਤਮ ਤੋਂ ਇੱਕ ਦਿਨ ਪਹਿਲਾਂ ਜਿਹੜਾ ਹੈ ਸੈਂਟਰ ਸਰਕਾਰ ਨੇ ਇਹ ਆਰਡਰ ਜਾਰੀ ਕਰ ਦਿੱਤਾ ਸੀ। ਪੰਜਾਬ ਸਰਕਾਰ ਪਹਿਲਾਂ ਹੀ ਜਿਹੜਾ ਸੁਪਰੀਮ ਕੋਰਟ ਜਾ ਚੁੱਕੀ ਹੈ। ਹਿਮਾਚਲ ਸਰਕਾਰ ਦਾ ਜਿਹੜਾ ਦਾਅਵਾ ਹੈ ਉਹ ਰੋਕਣ ਲਈ ਕਿ ਜਿਹੜਾ ਹੱਕ ਉਹ ਜਤਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਸ ਨੂੰ ਰੋਕਣ ਲਈ ਪੰਜਾਬ ਸਰਕਾਰ ਪਹਿਲਾਂ ਹੀ ਸੁਪਰੀਮ ਕੋਰਟ ਜਾ ਚੁੱਕੀ ਹੈ। ਹਿਮਾਚਲ ਦਾ ਜਿਹੜਾ ਦਾਅਵਾ ਕੀ ਹੈ, ਉਹ ਕੀ ਕਹਿ ਰਿਹਾ ਹੈ ਹਿਮਾਚਲ? ਉਹ ਕਹਿੰਦੇ ਨੇ ਕਿ ਜਿਹੜੀ 1925 ਦੀ ਲੀਜ਼ ਐਗਰੀਮੈਂਟ ਜਿਹੜਾ ਸਾਈਨ ਹੋਇਆ ਸੀ, ਉਸ ਤੋਂ ਪਹਿਲਾਂ ਜਿਹੜਾ ਮਾਲਕਾਨਾ ਹੱਕ ਹੈ ਤੇ ਆਪਰੇਸ਼ਨਲ ਹੱਕ ਹੈ ਉਹ ਹਿਮਾਚਲ ਕੋਲ ਸੀ, ਤੇ ਲੀਜ਼ ਦੇ ਨਾਲ ਜਿਹੜਾ ਹੈ ਉਹ ਕੱਲਾ ਆਪਰੇਸ਼ਨਲ ਜਿਹੜਾ ਹੱਕ ਹੈ ਉਹ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਸੀ, ਮਾਲਕਾਨਾ ਹੱਕ ਟਰਾਂਸਫਰ ਨਹੀਂ ਹੋਇਆ ਸੀ। ਮਾਲਕਾਨਾ ਹੱਕ ਜਿਹੜਾ ਹੈ ਉਹ ਸਾਡੇ ਕੋਲ ਹੀ ਹੈ, ਕੱਲਾ ਚਲਾਉਣ ਵਾਸਤੇ ਜਿਹੜਾ ਹੈ ਇਹ ਅਸੀਂ ਪੰਜਾਬ ਸਰਕਾਰ ਨੂੰ ਇਹ ਦਿੱਤਾ ਸੀ। ਦੂਸਰਾ ਇੱਕ ਹੋਰ ਉਹ ਕਾਰਨ ਦੇ ਰਹੇ ਨੇ, ਉਹ ਕਹਿ ਰਹੇ ਨੇ ਕਿ ਇਹ ਜਿਹੜਾ ਪ੍ਰੋਜੈਕਟ ਹੈ ਉਸ ਦੀ ਹਾਲਤ ਜਿਹੜੀ ਹੈ ਬੜੀ ਖਸਤਾ ਹੋ ਚੁੱਕੀ ਹੈ, ਪੰਜਾਬ ਸਰਕਾਰ ਜਿਹੜੀ ਹੈ ਉਹਦੀ ਸਾਂਭ ਸੰਭਾਲ, ਇਹਦੀ ਮੁਰੰਮਤ ਜਿਹੜੀ ਹੈ ਟਾਈਮ ਟੂ ਟਾਈਮ ਸਮੇਂ ਸਿਰ ਉਹ ਨਹੀਂ ਕਰਾ ਰਹੀ ਹੈ, ਇਸ ਕਰਕੇ ਇਹ ਪ੍ਰੋਜੈਕਟ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ, ਇਸ ਲਈ ਸਾਨੂੰ ਦੇ ਦਿੱਤਾ ਜਾਣਾ ਚਾਹੀਦਾ ਹੈ। ਸੋ ਇਹ ਦੋ ਚੀਜ਼ਾਂ ਜਿਹੜੀਆਂ ਨੇ ਉਸ ਦੇ ਉੱਪਰ ਉਹ ਦਾਅਵਾ ਪੇਸ਼ ਕਰ ਰਹੇ। ਪੰਜਾਬ ਸਰਕਾਰ ਨੇ ਜਿਹੜਾ ਸੁਪਰੀਮ ਕੋਰਟ ਵਿੱਚ ਕੇਸ ਕੀਤਾ ਹੈ, ਉਸ ਦੇ ਵਿੱਚ ਪੰਜਾਬ ਸਰਕਾਰ ਨੇ ਜੋ ਆਪਣਾ ਦਾਅਵਾ ਪੇਸ਼ ਕੀਤਾ ਹੈ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈ ਕਿ ਪੰਜਾਬ ਦੇ ਕੋਲ ਰਾਈਟਫੁਲ ਓਨਰਸ਼ਿਪ ਤੇ ਜਿਹੜਾ ਹੈ ਕਾਨੂੰਨੀ ਕਬਜ਼ਾ, ਇਹ ਦੋਨੋਂ ਜਿਹੜਾ ਹੈ ਉਹ ਪੰਜਾਬ ਕੋਲੇ ਹੈ। 1967 ਦੀ ਜਿਹੜੀ ਸੈਂਟਰਲ ਨੋਟੀਫਿਕੇਸ਼ਨ ਹੈ, ਉਹਦੇ ਮੁਤਾਬਿਕ ਜਿਹੜਾ ਹੈ ਸਟੇਟ ਜਿਹੜੀ ਹੈ, ਪੰਜਾਬ ਸਰਕਾਰ ਜਿਹੜੀ ਹੈ ਉਹ PSPCL ਜਿਹੜੀ ਹੈ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਹੈ, ਉਹਦੇ ਥਰੂ ਜਿਹੜਾ ਹੈ ਉਹ ਸਾਰੇ ਐਸੈਟਸ ਨੂੰ ਜੋ ਵੀ ਇਹਦੇ ਪ੍ਰੋਜੈਕਟ ਦੇ ਜੋ ਚੀਜ਼ਾਂ ਵੀ ਹੈਗੀਆਂ ਨੇ ਇਹਦੇ ਅੰਦਰ, ਉਹ ਸਾਰੀਆਂ ਦੇ ਉੱਤੇ ਹੀ ਜਿਹੜਾ ਸਾਰੀ ਪ੍ਰਾਪਰਟੀ ਦੇ ਉੱਤੇ ਪੰਜਾਬ ਸਰਕਾਰ ਜਿਹੜਾ ਹੈ ਉਹ ਮਾਲਕਾਨਾ ਹੱਕ ਰੱਖਦੀ ਹੈ। ਫਿਰ ਪੰਜਾਬ ਸਰਕਾਰ ਨੇ ਕਿਹਾ ਕਿ ਆਰਟੀਕਲ 131 ਦੇ ਅੰਤਰਗਤ ਜਿਹੜਾ ਹੈ ਪਰਮਾਨੈਂਟ ਪ੍ਰੋਹਿਬਿਟਰੀ ਇੰਜੰਕਸ਼ਨ ਜਿਹੜੀ ਹੈ ਸੁਪਰੀਮ ਕੋਰਟ ਨੂੰ ਦੇਣੀ ਚਾਹੀਦੀ ਹੈ ਹਿਮਾਚਲ ਸਰਕਾਰ ਦੇ ਖਿਲਾਫ। 131 ਆਰਟੀਕਲ ਦੇ ਅੰਡਰ ਉਹਨਾਂ ਨੇ ਇਹ ਦਾਅਵਾ ਪੇਸ਼ ਕੀਤਾ ਹੈ ਕਿ ਹਿਮਾਚਲ ਗਵਰਨਮੈਂਟ ਨੂੰ ਲੌਫੁਲੀ ਪੀਸਫੁਲ ਜਿਹੜੀ ਪੋਜ਼ੈਸ਼ਨ ਹੈ ਤੇ ਦੂਸਰਾ ਸਮੂਥ ਫੰਕਸ਼ਨਿੰਗ, ਇਹਨਾਂ ਦੋਨਾਂ ਦੇ ਵਿੱਚ ਅੜਿੱਕਾ ਪੈਦਾ ਕਰਨ ਤੋਂ ਰੋਕਿਆ ਜਾਵੇ। ਸਾਡੇ ਕੋਲ ਸ਼ਾਂਤੀਪੂਰਵਕ ਢੰਗ ਨਾਲ ਇਹਦਾ ਕਬਜ਼ਾ ਹੈ। ਦੂਸਰਾ, ਇਹ ਜਿਹੜਾ ਸੁਚਾਰੂ ਢੰਗ ਨਾਲ ਇਹ ਚਲਾਇਆ ਜਾਣਾ ਚਾਹੀਦਾ ਤਾਂ ਕਿ ਇਹ ਤੋਂ ਬਿਜਲੀ ਦਾ ਜਿਹੜਾ ਪੈਦਾਵਾਰ ਹੈ ਉਹ ਜਾਰੀ ਰਹੇ, ਉਹਦੇ ਵਿੱਚ ਕੋਈ ਵਿਘਨ ਨਾ ਪਵੇ। ਇਸ ਲਈ ਹਿਮਾਚਲ ਸਰਕਾਰ ਨੂੰ ਕੋਈ ਵੀ ਅਜਿਹਾ ਕਦਮ ਕਰਨ ਤੋਂ ਰੋਕਣਾ ਚਾਹੀਦਾ ਹੈ। ਦੂਸਰਾ ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਇੱਕ ਦਿਨ ਪਹਿਲਾਂ ਹੀ ਲੀਜ਼ ਖਤਮ ਹੋਣ ਤੋਂ ਜੋ ਸੈਂਟਰ ਸਰਕਾਰ ਨੇ ਆਰਡਰ ਜਾਰੀ ਕੀਤਾ, ਚਿੱਠੀ ਜਾਰੀ ਕੀਤੀ ਸੀ, ਉਹ ਜਿਹੜੀ ਹੈ ਮਿਨਿਸਟਰੀ ਆਫ ਪਾਵਰ ਦੇ ਵੱਲੋਂ ਜਿਹੜੀ ਹੈ ਉਹ ਜਾਰੀ ਕੀਤੀ ਗਈ ਸੀ। ਉਹਦੇ ਵਿੱਚ ਮਿਨਿਸਟਰੀ ਆਫ ਪਾਵਰ ਜਿਹੜੀ ਹੈ ਉਹਨੇ ਆਪਣੀਆਂ ਤਾਕਤਾਂ ਵਰਤੀਆਂ ਜਿਹੜੀਆਂ ਇਹ ਆਰਡਰ ਜਾਰੀ ਕਰਨ ਲਈ। ਉਹ ਤਾਕਤਾਂ ਉਹਨਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਦਾ ਜਿਹੜਾ ਹੈ ਉਹਦੇ ਵਿੱਚ ਦੋ ਸੈਕਸ਼ਨ ਨੇ, 67 ਸੈਕਸ਼ਨ ਤੇ ਸੈਕਸ਼ਨ 96। ਇਹ ਦੋ ਸੈਕਸ਼ਨਾਂ ਦੇ ਅੰਤਰਗਤ ਜਿਹੜੀਆਂ ਹੈ ਉਹਨਾਂ ਨੇ ਆਪਣੀਆਂ ਪਾਵਰਾਂ ਵਰਤ ਕੇ ਇਹ ਸਟੇਟਸ ਕੋ ਮੇਨਟੇਨ ਕਰਨ ਦਾ ਆਰਡਰ ਦਿੱਤਾ। ਦੂਸਰਾ, ਉਹਨਾਂ ਨੇ ਸੈਕਸ਼ਨ 21 ਹੈ ਜਨਰਲ ਕਲਾਜ਼ ਐਕਟ 1887 ਦਾ, ਉਹਦੇ ਅੰਤਰਗਤ ਵੀ ਜਿਹੜਾ ਹੈ ਇਹ ਆਰਡਰ ਜਿਹੜਾ ਹੈ ਜਾਰੀ ਕਰਨ ਲਈ ਆਪਣੀਆਂ ਪਾਵਰਾਂ ਵਰਤੀਆਂ। ਹੁਣ ਮਸਲਾ ਇਹ ਹੈ ਕਿ ਪਹਿਲੀ ਵਾਰ ਸ਼ਾਇਦ ਹੋਇਆ ਹੈ ਕਿ ਸੈਂਟਰ ਨੇ ਜਿਹੜਾ ਹੈ ਉਹ ਸਟੇਟਸ ਕੋ ਦਾ ਆਰਡਰ ਦੇ ਕੇ ਪੰਜਾਬ ਦੇ ਕੋਲ ਹੀ ਇਹ ਪ੍ਰੋਜੈਕਟ ਰੱਖਣ ਲਈ ਆਰਡਰ ਜਾਰੀ ਕਰ ਦਿੱਤੇ ਨੇ। ਪੰਜਾਬ ਨਾਲ ਸੈਂਟਰ ਵੱਲੋਂ ਜਿਹੜਾ ਹੈ ਉਹ ਕੋਈ ਧੱਕਾ ਨਹੀਂ ਹੋਇਆ ਹੈ। ਹਾਂ, ਦੋ ਸੂਬਿਆਂ ਦੇ ਵਿੱਚ ਆਪਸੀ ਲੜਾਈ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ। SYL ਦਾ ਜਿਹੜੀ ਸਤਲੁਜ ਯਮੁਨਾ ਨਹਿਰ ਹੈ, ਉਹਦਾ ਪਹਿਲਾਂ ਹੀ ਕੇਸ ਜਿਹੜਾ ਹੈ ਉਹ ਸੁਪਰੀਮ ਕੋਰਟ ਦੇ ਵਿੱਚ ਚੱਲ ਰਿਹਾ ਹੈ, ਬਹੁਤ ਸਾਲਾਂ ਤੋਂ ਲਟਕਿਆ ਹੋਇਆ ਹੈ। ਉਹਦਾ ਕੋਈ ਹੱਲ ਜਿਹੜਾ ਹੈ ਜਲਦੀ ਕੀਤੇ ਜਿਹੜਾ ਹੈ ਨਿਕਲਦਾ ਨਜ਼ਰ ਨਹੀਂ ਆ ਰਿਹਾ। ਜੇ ਸੈਂਟਰ ਇਹ ਨਾ ਕਰਦਾ ਸਟੇਟਸ ਕੋ, ਜਾਂ ਜੇ ਹੁਣ ਹਿਮਾਚਲ ਫਿਰ ਸੁਪਰੀਮ ਕੋਰਟ ਤੇ ਆਪਣਾ ਜਾ ਕੇ ਦਾਅਵਾ ਪੇਸ਼ ਕਰ ਦਿੰਦਾ ਹੈ, ਕੀ ਇਹ ਚਾਂਸ ਹੈਗੇ ਨੇ ਕਿ ਇਹ ਜਿਹੜਾ ਪ੍ਰੋਜੈਕਟ ਹੈ ਉਸ ਦਾ ਵੀ ਜਿਹੜਾ ਮਸਲਾ ਹੈ ਉਹ ਵੀ ਇਸੇ ਤਰੀਕੇ ਨਾਲ ਜਿਹੜਾ ਹੈ ਕਾਨੂੰਨੀ ਲੜਾਈ ਦੇ ਵਿੱਚ ਪੈ ਜਾਏਗਾ ਤੇ ਲਟਕ ਜਾਏਗਾ, ਤੇ ਇਸ ਤਰ੍ਹਾਂ ਹੀ ਇੱਕ ਹੋਰ ਮੁੱਦਾ ਜਿਹੜਾ ਹੈ ਉਹ ਪੰਜਾਬ ਦਾ ਜਿਹੜਾ ਹੈ ਉਹ ਖੜ੍ਹਾ ਹੋ ਜਾਏਗਾ। ਪਹਿਲਾਂ ਹੀ ਜਿਹੜੇ ਨੇ ਸਾਰੇ ਮੁੱਦੇ ਜਿਹੜੇ ਜਿਵੇਂ ਆਪਾਂ ਗੱਲ ਜ਼ਿਕਰ ਕਰਕੇ ਹਟੇ ਹਾਂ, ਉਹਨਾਂ ਦਾ ਕੋਈ ਹੱਲ ਜਿਹੜਾ ਹੈ ਉਹ ਦਿਖਾਈ ਨਹੀਂ ਦੇ ਰਿਹਾ।
ਬਾਰ-ਬਾਰ ਕੋਸ਼ਿਸ਼ਾਂ ਹੋਈਆਂ ਨੇ ਇਹ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨ ਦੀਆਂ। ਰਾਜੀਵ ਲੌਂਗੋਵਾਲ ਅਕੋਰਡ ਵੀ ਹੋਇਆ ਸੀਗਾ, ਪਰ ਉਹ ਇੰਪਲੀਮੈਂਟ ਨਹੀਂ ਹੋ ਸਕਿਆ। ਸੰਤ ਲੌਂਗੋਵਾਲ ਦੀ ਜਿਹੜੀ ਉਸ ਟਾਈਮ ਅਸੈਸੀਨੇਸ਼ਨ ਹੋ ਗਈ ਸੀ, ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਹੋਰ ਵੀ ਜਿਹੜਾ ਹੈ ਟਾਈਮ ਟੂ ਟਾਈਮ ਕੋਸ਼ਿਸ਼ਾਂ ਹੋਈਆਂ। ਬਹੁਤ ਵਾਰ ਇਹ ਹੋਇਆ ਹੈਗਾ ਕਿ ਹਾਂਜੀ, ਕੇਂਦਰ ਚੰਡੀਗੜ੍ਹ ਪੰਜਾਬ ਨੂੰ ਦੇਣ ਲੱਗਿਆ ਹੈ, ਪਰ ਐਨ ਮੌਕੇ ਤੇ ਆ ਕੇ ਕੁਛ ਇਹੋ ਜਿਹਾ ਵਾਪਰ ਜਾਂਦਾ ਕਿ ਉਹ ਟਰਾਂਸਫਰ ਨਹੀਂ ਹੁੰਦੀ। ਪਰ ਇਹ ਮਸਲਾ ਜਿਹੜਾ ਹੈ ਹਰਿਆਣਾ ਪੰਜਾਬ ਦੇ ਵਿੱਚ ਪਹਿਲਾਂ ਹੀ ਕਾਫੀ ਦੇਰ ਤੋਂ ਰੇੜਕਾ ਚੱਲ ਰਿਹਾ ਸੀ, ਹਿਮਾਚਲ ਨਾਲ ਜਿਹੜਾ ਹੈ ਉਹ ਵੀ ਹੁਣ ਰੌਲੇ ਸ਼ੁਰੂ ਹੋ ਗਏ ਨੇ। ਸੋ ਪੰਜਾਬ ਦੇ ਰੌਲਿਆਂ ਦੀ ਜਿਹੜੀ ਹੈ, ਮੁੱਦਿਆਂ ਦੀ ਜਿਹੜੀ ਹੈ ਉਹ ਗਿਣਤੀ ਘੱਟ ਨਹੀਂ ਰਹੀ, ਸਗੋਂ ਟਾਈਮ ਟਾਈਮ ਤੇ ਕੁਛ ਨਾ ਕੁਛ ਉਸ ਮੁੱਦਿਆਂ ਦੇ ਵਿੱਚ ਜੁੜਦਾ ਜਾ ਰਿਹਾ ਹੈ। ਮਸਲੇ ਹੱਲ ਨਹੀਂ ਕੀਤੇ ਜਾ ਰਹੇ, ਮਸਲੇ ਉਲਝਦੇ ਜਾ ਰਹੇ ਨੇ ਤੇ ਪੰਜਾਬ ਦੀ ਰਾਜਨੀਤੀ ਜਾਂ ਪੰਜਾਬ ਦੀ ਜਿਹੜੀ ਇਹ ਸਟੇਟਸ ਹੈ ਉਹ ਇਸੇ ਤਰੀਕੇ ਨਾਲ ਰੌਲੇ ਗੋਲਿਆਂ ਦਾ ਲਗਾਤਾਰ ਬਾਦਸਤੂਰ ਜਾਰੀ ਹੈ। ਕੋਈ ਜਿਹੜਾ ਹੈ ਇਹਨਾਂ ਦਾ ਹੱਲ ਨਜ਼ਰ ਹੁੰਦਾ ਨਹੀਂ ਆ ਰਿਹਾ। ਉਮੀਦ ਕਰਦੇ ਹਾਂ ਕਿ ਕੋਈ ਸੈਂਟਰ ਤੇ ਪੰਜਾਬ ਸਰਕਾਰ ਕਦੇ ਇਕੱਠਾ ਬੈਠ ਕੇ ਇਹਨਾਂ ਮਸਲਿਆਂ ਨੂੰ ਜਲਦੀ ਹੱਲ ਕਰਨ ਬਾਰੇ ਸੋਚੇ, ਤਾਂ ਕਿ ਜਿਹੜਾ ਪੰਜਾਬ ਹੈ ਉਹ ਜੋ ਪਹਿਲਾਂ ਹੀ ਇਹਨਾਂ ਰੌਲਿਆਂ ਕਰਕੇ ਬੜਾ ਹੀ ਮੁਸੀਬਤਾਂ ਦੇ ਵਿੱਚੋਂ ਲੰਘਿਆ ਹੈ, ਗੁਜ਼ਰ ਚੁੱਕਿਆ ਹੈ, ਬਹੁਤ ਜਾਨਾਂ ਦੀ ਕੁਰਬਾਨੀ ਦੇ ਚੁੱਕਿਆ ਹੈ, ਬਹੁਤ ਉਜਾੜਾ ਦੇਖ ਚੁੱਕਿਆ ਹੈ, ਬਹੁਤ ਹੀ ਜਿਹੜਾ ਤਰੱਕੀ ਤੋਂ ਪਿੱਛੇ ਕੋਹਾਂ ਮੀਲਾਂ ਦੂਰ ਜਿਹੜਾ ਹੈ ਪਿੱਛੇ ਪਿਛਾਂਹ ਜਾ ਚੁੱਕਿਆ ਹੈ। 20-30 ਸਾਲ ਜਿਹੜਾ ਹੈ ਉਹ ਪੰਜਾਬ ਦੀ ਤਰੱਕੀ ਜਿਹੜੀ ਹੈ ਪਿੱਛੇ ਆ ਗਈ ਹੈ। ਪੰਜਾਬ ਦੇ ਲੋਕ ਇਹਨਾਂ ਸੰਤਾਪਾਂ ਨੂੰ ਭੁਗਤ ਚੁੱਕੇ ਹਨ। ਉਹਨਾਂ ਨੂੰ ਕੋਈ ਰਾਹਤ ਮਿਲ ਜਾਵੇ ਤੇ ਚਾਹੇ ਅਦਾਲਤਾਂ ਨੇ, ਚਾਹੇ ਸੈਂਟਰ ਸਟੇਟ ਦੋਨੇ ਬੈਠ ਕੇ ਇਹਨਾਂ ਸੂਬਿਆਂ ਦਾ ਜਲਦੀ ਤੋਂ ਜਲਦੀ ਜਿਹੜਾ ਹੈ ਉਹਨਾਂ ਨੂੰ ਹੱਲ ਲੱਭਣਾ ਚਾਹੀਦਾ ਹੈ। ਇਸੇ ਉਮੀਦ ਵਿੱਚ, ਇਸੇ ਕਾਮਨਾ ਦੇ ਵਿੱਚ ਧੰਨਵਾਦ।